ਕਲਸਰ ਸ਼੍ਰੀ ਵਾਹਿਗੁਰੂ ਜੀ ਕੀ ਵਾਹਿਤ ਸ੍ਰੀ ਰਾਗ ਮਹੱਲਾ ਜੱਤ ਗੁਣ ਗਾਮਾ ਗੁਣ ਵਿਤਰਾ ਗੁਣ ਬੋਲੀ ਮੇਰੀ ਮਾਈ ਗੁਰਮਖ ਸਜਣ ਗੁਣ ਕਾਰੀਆਂ ਮੇਲੇ ਸਜਣ ਹਰ ਗੁਣ ਗਾਏ ਏ ਰਹਿ ਰਹਿ ਮਿਲ ਵਿਧੀਆਂ ਰੰਗ ਚਲੂ ਲੈ ਨਾਈ ਮੇਰੇ ਗੋਵਿੰਦਾ ਗੁਣ ਗੰਮ ਰਤ ਮਨ ਹੋਇ ਅੰਤਰ ਪਿਆਰ ਸਰਨਾਮ ਕੀ ਗੁਰ ਤੁਸ ਮਿਲਾਵੈ ਸੋਇ ਰਹਾ ਮਨ ਰੰਗੋ ਬੜਾ ਕੀਓ ਗੁਰ ਤੋਠਾ ਕਰੇ ਪਸਾਉ ਗੁਰ ਨਾਮ ਦਿੜਾਈ ਰੰਗਿ ਸਿਉ ਹਉ ਸਤਗੁਰ ਕੇ ਬਲਜਾ ਮੇਨ ਸਤਗੁਰ ਹਰ ਨਾਮ ਨਾ ਲਭ ਈ ਲਖ ਕੋਟੀ ਕਰਮ ਕਮਾਉ बिन भागा सतगुरु ना मिले कर बैठे निकट नित पास सत ज्ञान दुख पर मह बिच पर्दा दूर प्यास बिन सतगुर बैठे कंचन ना थी लोह बूढ़ा बिड़ी आपास सतगुर बहिता नाम है कित बिद चढ़िया जाय सतगुर के पाणी जो चले ਵਿਚ ਬਹੁਤ ਬੈਠਾ ਆਈ ਤਨ ਤਨ ਵਡਭਾਗੀ ਨਾਨਕ ਜਿਨਾ ਸਤਗੁਰ ਲਈ ਮਿਲਾਈ ਸ੍ਰੀ ਰਾਗ ਮਹੱਲਾ ਚੌਥਾ ਹਉ ਪੰਤ ਦਸਾਈ ਨਿਤ ਖੜੀ ਕੋਈ ਪਰਬ ਦੱਸੇ ਤਿਨ ਜਾਉ ਜਿਨ ਮੇਰਾ ਪਿਆਰਾ ਰਾਵੀਆਂ ਤਿਨ ਪਿੱਛੇ ਲਾਗ ਫਿਰਾ ਓਕਾਰ ਮੀਨਤ ਕਰ ਜੋ ਦੜੀ मैं प्रभ मिलने का चा मेरे भाई जना कोई क्यों हर प्रभ मिल मिलाई हो सतगुरु भिटोरिया जिन हर प्रभ दिया दिखाई रहा हो सतगुर पास निमानिया गुरमान है गुर नारा जो मैं मिली हर प्रभ पास ਸਤਗੁਰੂ ਸਭ ਕੋ ਲੋਚਦਾ ਜੀਤਾ ਜਗਤ ਸਭ ਕੋਈ ਬਿਨ ਭਾਗਾ ਦਰਸ਼ਨ ਨਾ ਥੀਏ ਭਾਗ ਹੈ ਬਹਿ ਰੋਈ ਜੋ ਹਰ ਪ੍ਰਭ ਪਾਣਾ ਸੋਥੀਆ ਤੋ ਲੇਖਿਆ ਨਾ ਮਿਟੇ ਕੋਈ ਆਪੇ ਇਹ ਸਤਗੁਰ ਆਪ ਹਰ ਆਪੇ ਮੇਲ ਮਿਲਾਏ ਆਪ ਦੇਆ ਕਰ ਮਿਰਸ਼ੀ ਗੁਰ ਸਤਗੁਰ ਪੀਛੇ ਪਾਈ ਸਭ जग जीवन जगा पे नानक जल समाई समाय श्री राग मोहल्ला चौथा रसमृत नाम रस अत मिले रस जाये पुछो स्वागणी तुसा क्यों कर मिलिया पर्व आए कोई भी प्रवाह ना बोलने आप मल तो बाई ਪਾਇ ਰੇ ਗਿਲ ਸੱਜਣ ਹਰ ਗੁਣ ਸਾਰ ਸਤ ਗੁਰ ਸੱਜਣ ਸਤ ਗੁਰ ਪ੍ਰਖਹਿ ਦੁਖ ਕੱਢੇ ਹਉ ਮੇ ਮਾਰ ਰਹਾਉ ਗੁਰ ਮੁਖਿਆ ਸੁਆ ਕਣਿ ਤਿਨ ਦਿਆ ਪਈ ਮਨ ਆਈ ਸਤ ਗੁਰ ਬਚਨ ਰਤਨ ਹੈ ਜੋ ਮੰਨੇ ਸੋ ਹਰ ਰਸ ਕਾਇ ਸੇ ਬੜ ਭਾਗੀ ਬੜ ਜਾਣੀਆਂ ਜਿਨ ਹਰ ਰਸ ਕਾ ਦਾ ਗੁਰ ਪਾਈ ਇਵਰ ਅਸਰ ਮਾਣ ਤੀਨ ਸਬਤ ਹੈ ਭਾ ਗਿਣ ਨਹੀਂ ਖਾਈ ਬਿਨ ਸਤਗੁਰ ਪਲੇ ਨਾ ਪਾਬੈ ਮਨ ਮੱਕ ਰਹੇ ਬਿਲਲਾਈ ਓਏ ਸਤਗੁਰ ਅਗਿਨਾ ਨਿਭਹਿ ਉਹਨਾਂ ਅੰਦਰ ਕ੍ਰੋਧ ਚਲਾਈ ਹਰ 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 ਉਸ ਆਪੇ ਆਪੀ ਅਰਸ ਹੋਈ ਆਪ ਦਇਆ ਕਰ ਦੇਵਸੀ ਗੁਰਮੁਖ ਅਮਰਤ ਚੋਈ सब तन मन हरिया होया न कर बसिया मन सोए हरे हर हर रस आपे है आपे हर रस आप दया कर दिवशी गुरमुख अमृत छो सब तन मन हरिया होया ਨਾਨਕ ਹਰ ਵਸਿਆ ਮਨ ਸੋਏ ਵਾਹਿਗੁਰੂ ਜੀ ਕਾ ਕਲਸ਼ ਵਾਹਿਗੁਰੂ ਜੀ ਕੀ ਫਤਿਹ